ਮੈਨੂੰ ਮੇਰਾ ਸਾਬ੍ਹ ਚਾਹੀਦਾ, ਮੈਂ ਕੁਝ ਨਹੀਂ ਮੰਗਦੀ।
ਓਏ ਆਪਣੇ ਡੈਡੀ ਨੂੰ ਉਠਾ ਲਾ। ਫੜ ਲਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਝੋਲੀ 'ਚ ਪਾ ਲਾ।
ਮੈਨੂੰ ਮੇਰਾ ਸਾਬ੍ਹ ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ।
ਹਾਏ, ਮੁੰਡਾ ਕਿੱਥੇ ਆ ਵੀਰ ਦਾ ਮੁੰਡਾ? ਵੀਰ ਦਾ ਮੁੰਡਾ ਵੀ,
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਵੀਰ ਦਾ ਮੁੰਡਾ ਫੜੋ।
ਕੋਈ ਨਹੀਂ, ਕੋਈ ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਉਹਨਾਂ ਨਾਲ?
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ ਹੋਈ।
ਠੀਕ। ਕਦੋਂ ਹੋਈ ਸੀ ਗੱਲਬਾਤ ਤੁਹਾਡੀ?
ਸ਼ਾਮੀ ਜੀ ਹੋਈ ਚਾਰ ਕੁ ਵਜੇ।
ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਉਹਨਾਂ ਦੀ, ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ
ਠੀਕ ਹੈ, ਕੋਈ ਨਹੀਂ, ਠੀਕ ਹੈ ਭੈਣ ਜੀ, ਕੋਈ ਨਹੀਂ, ਕੋਈ
ਹਾਏ, ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ। ਆਪਣੇ ਡੈਡੀ ਨੂੰ ਉਠਾ ਲਾ। ਉਹ ਕੋਈ ਗੱਲ ਨਹੀਂ ਆ, ਇਹਨੇ ਕਿਤੇ ਬਾਅਦ ਚ ਮਿਲਣਾ ਨਹੀਂ ਇਹਨੂੰ, ਉਹ ਇਹਨੇ ਨਹੀਂ ਮਿਲਣਾ ਬਾਅਦ ਚ। ਠੀਕ ਹੋ ਗਿਆ। ਓਏ ਫੜ ਲਾ ਤਿਰੰਗਾ, ਫੜ ਲਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਝੋਲੀ 'ਚ ਪਾ ਲਾ। ਵੀਰ ਦਾ ਛੋਟਾ ਬੇਟਾ ਆ, ਚਾਰ ਸਾਲ ਬਾਅਦ ਮੇਰੇ ਵੀਰ ਦੇ ਬੇਟਾ ਆਇਆ ਸੀਗਾ, ਚਾਰ ਸਾਲ ਬਾਅਦ ਬੇਟਾ ਆਇਆ ਸੀ। ਅਜੇ ਰੀਝਾਂ ਹੀ ਨਹੀਂ ਪੂਰੀਆਂ ਹੋਈਆਂ ਮੇਰੇ ਵੀਰ ਦੀਆਂ। ਮੈਨੂੰ ਖਿਡਾ ਕੇ ਗਿਆ ਐਤਵਾਰ।
ਮੈਨੂੰ ਮੇਰਾ ਸਾਬ੍ਹ ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ।
ਹਾਏ, ਮੁੰਡਾ ਕਿੱਥੇ ਆ ਵੀਰ ਦਾ ਮੁੰਡਾ? ਵੀਰ ਦਾ ਮੁੰਡਾ ਵੀ,
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਵੀਰ ਦਾ ਮੁੰਡਾ ਫੜੋ।
ਕੋਈ ਨਹੀਂ, ਕੋਈ ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਉਹਨਾਂ ਨਾਲ?
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ ਹੋਈ।
ਠੀਕ। ਕਦੋਂ ਹੋਈ ਸੀ ਗੱਲਬਾਤ ਤੁਹਾਡੀ?
ਸ਼ਾਮੀ ਜੀ ਹੋਈ ਚਾਰ ਕੁ ਵਜੇ।
ਹਾਂ, ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਉਹਨਾਂ ਦੀ ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ
ਠੀਕ ਹੈ, ਕੋਈ ਨਹੀਂ, ਠੀਕ ਹੈ ਭੈਣ ਜੀ, ਕੋਈ ਨਹੀਂ, ਕੋਈ ਨੀ।
ਹਾਏ, ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ। ਆਪਣੇ ਡੈਡੀ ਨੂੰ ਉਠਾਲਾ। ਉਹ ਕੋਈ ਗੱਲ ਨਹੀਂ ਆ, ਇਹਨੇ ਕਿਤੇ ਬਾਅਦ ਚ ਮਿਲਣਾ ਨਹੀਂ ਇਹਨੂੰ, ਉਹ ਇਹਨੇ ਨਹੀਂ ਮਿਲਣਾ ਬਾਅਦ ਚ। ਠੀਕ ਹੋ ਗਿਆ। ਓਏ ਫੜ ਲਾ ਤਿਰੰਗਾ, ਫੜ ਲਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ ਝੋਲੀ ਚ ਪਾ ਲਾ। ਵੀਰ ਦਾ ਛੋਟਾ ਬੇਟਾ ਆ, ਚਾਰ ਸਾਲ ਬਾਅਦ ਮੇਰੇ ਵੀਰ ਦੇ ਬੇਟਾ ਹੋਇਆ ਸੀਗਾ। ਚਾਰ ਸਾਲ ਬਾਅਦ ਬੇਟਾ ਹੋਇਆ ਸੀ, ਅਜੇ ਰੀਝਾਂ ਹੀ ਨਹੀਂ ਪੂਰੀਆਂ ਹੋਈਆਂ ਮੇਰੇ ਵੀਰ ਦੀਆਂ। ਮੈਨੂੰ ਖਿਡਾ ਕੇ ਗਿਆ ਐਤਵਾਰ।